ਇੱਕ 2 ਸਾਲ ਪਹਿਲਾਂ ਆਪਾਂ ਮੋਹਾਲੀ ਜਿਹੜਾ ਸੈਟੇਲਾਈਟ ਸੈਂਟਰ ਹੈ, ਉੱਥੇ AI ਦੇ ਕੋਰਸਿਸ ਸ਼ੁਰੂ ਕਰਨ ਵਾਸਤੇ ਫੰਕਸ਼ਨ ਕੀਤਾ ਸੀ।
ਹਾਂਜੀ। ਹਾਂਜੀ।
ਤੇ ਮੈਂ ਕੀ ਰੋਪੜ, ਉਹ AI ਬਹੁਤ ਅੱਛਾ ਕੰਮ ਕਰ ਰਹੀ ਹੈ, ਤੇ ਉਹਨਾਂ ਨਾਲ ਕੋਲੈਬੋਰੇਟ ਕਰਕੇ ਤੇ ਦੁਬਾਰਾ ਮੇਰਾ ਖਿਆਲ ਵੀ ਆਪਾਂ ਕਰੀਏ।
ਹਾਂਜੀ। ਮੈਂ
ਇੱਕ 2 ਸਾਲ ਪਹਿਲਾਂ ਆਪਾਂ ਮੋਹਾਲੀ ਜਿਹੜਾ ਸੈਟੇਲਾਈਟ ਸੈਂਟਰ ਹੈ, ਉੱਥੇ AI ਦੇ ਕੋਰਸਿਸ ਸ਼ੁਰੂ ਕਰਨ ਵਾਸਤੇ ਫੰਕਸ਼ਨ ਕੀਤਾ ਸੀ।
ਹਾਂਜੀ। ਹਾਂਜੀ।
ਤੇ ਮੈਂ ਕੀ ਰੋਪੜ, ਉਹ AI ਬਹੁਤ ਅੱਛਾ ਕੰਮ ਕਰ ਰਹੀ ਹੈ, ਤੇ ਉਹਨਾਂ ਨਾਲ ਕੋਲੈਬੋਰੇਟ ਕਰਕੇ ਤੇ ਦੁਬਾਰਾ ਮੇਰਾ ਖਿਆਲ ਵੀ ਆਪਾਂ ਕਰੀਏ।
ਹਾਂਜੀ। ਮੈਂ
ਕਿੰਨੀ ਤਰੀਕ ਨੂੰ ਜੁਆਇਨ ਕੀਤਾ ਤੁਸੀਂ?
ਬਿਲਕੁਲ ਸਹੀ ਗੱਲ ਹੈ।
This is good.
ਨਹੀਂ, ਬਹੁਤ ਅੱਛਾ।
ਵਾਹਿਗੁਰੂ। ਲੈ ਕੇ ਆਵਾਂਗੇ ਜੰਮੂ ਕਸ਼ਮੀਰ ਤੋਂ, ਹਾਂਜੀ, ਉਸੇ ਤਰੀਕੇ ਦਾ ਜਿਹੜਾ ਉਦੋਂ ਗੁਰੂ ਸਾਹਿਬ ਕੋਲੇ ਆਇਆ ਸੀ। ਉਹਨੂੰ ਬੜਾ ਵਧੀਆ। ਅੱਛਾ ਜੀ।
ਤੇ ਬਹੁਤ ਕਸ਼ਮੀਰੀ ਪੰਡਤ ਕਸ਼ਮੀਰ ਛੱਡ ਕੇ ਜੰਮੂ ਜਾ ਕੇ ਵਸ ਗਏ ਸੀਗੇ।
ਓਕੇ।
ਤਾਂ ਉਹਨਾਂ ਦਾ ਵਫਦ ਅਨੰਦਪੁਰ ਸਾਹਿਬ ਆਇਆ ਸੀ 320 ਸਾਲ ਬਾਅਦ।
ਅੱਛਾ।
ਸ਼ਹਾਦਤ ਤੋਂ।
ਓਕੇ।
ਉਹਨਾਂ ਨੇ ਸ਼ਹਾਦਤ ਤੋਂ ਬਾਅਦ ਆ ਕੇ ਇੱਥੇ ਅਨੰਦਪੁਰ ਸਾਹਿਬ ਅਰਦਾਸ ਕੀਤੀ। ਉਹ ਸਭ ਤੋਂ ਪੁਰਾਣੀ ਜਗ੍ਹਾ ਵੀ ਉਹੀ ਹੈ, ਗੁਰਦੁਆਰਾ ਸੀਸਗੰਜ ਸਾਹਿਬ ਵਾਲੀ, ਸਾਹਮਣੇ ਗੁਰਦੁਆਰਾ ਸੀ, ਗੁਰੂ ਸਾਹਿਬ ਦੇ ਸੀਸ ਦਾ ਸਥਾਨ।
ਇੱਕ।